ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਸ਼ਫਰ ਏ ਸ਼ਹਾਦਤ ਦਾ ਦੂਜਾ ਦਿਨ 7 ਪੋਹ ਸਰਵਣ ਕਰੋ ਜੀ। ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 7 ਪੋਹ ਦੀ ਖਾਮੋਸ਼ੀ ਰਾਤ ਵਿੱਚ ਗੁਰੂ ਕਲਗੀਧਰ ਪਿਤਾ ਜੀ ਅਤੇ ਗੁਰੂ ਸਾਹਿਬ ਦੇ ਪਿਆਰੇ ਸਿੰਘ ਗੁਰੂ ਕਲਗੀਧਰ ਪਿਤਾ ਜੀ ਸਿੰਘਾਂ ਸਮੇਤ ਪਹੁੰਚੇ ਹਨ ਚਮਕੌਰ ਦੀ ਕੱਚੀ ਗੜੀ ਵਿੱਚ। ਇਹ ਗੜੀ ਦੋ ਭਰਾਵਾਂ ਭਾਈ ਗਰੀਬੂ ਜੀ ਅਤੇ ਭਾਈ ਬੁੱਧੀ ਚੰਦ ਰਾਵਤ ਦੀ ਸੀ। ਸ਼ਾਮ ਦੇ ਵੇਲੇ ਗੁਰੂ ਸਾਹਿਬ ਨੇ ਕਮਰ ਕੱਸਾ ਖੋਲ੍ਹਿਆ ਤੇ ਰਹਿਰਾਸ ਸਾਹਿਬ ਦਾ ਪਾਠ ਕੀਤਾ। ਸੁੱਕਾ ਮਿੱਸਾ ਛਕਿਆ। ਦੋ ਭਰਾ ਭਾਈ ਮਦਾਨ ਸਿੰਘ ਅਤੇ ਭਾਈ ਕੋਠਾ ਸਿੰਘ ਜੀ ਨੇ ਬੇਨਤੀ ਕੀਤੀ ਕਿ ਚਮਕੌਰ ਦੀ ਗੜੀ ਦੇ ਦਰਵਾਜ਼ੇ ਤੇ ਪਹਿਰਾ ਦੇਣਾ ਹੈ। ਗੁਰੂ ਸਾਹਿਬ ਜੀ ਨੇ ਆਗਿਆ ਦਿੱਤੀ। ਸਿੰਘ ਜ਼ਖਮੀ ਹਨ। ਰਾਤ ਪਈ ਤੇ ਸਾਹਿਬਜ਼ਾਦੇ ਤੇ ਸਾਰੇ ਸਿੰਘ ਆਰਾਮ ਵਿੱਚ ਹੋ ਗਏ ਸਨ। ਦੋਵੇਂ ਭਰਾ ਗੜੀ ਦੇ ਦਰਵਾਜ਼ੇ ਤੇ ਪਹਿਰਾ ਦੇ ਰਹੇ ਸਨ। ਗੁਰੂ ਕਲਗੀਧਰ ਸਵਾਮੀ ਜੀ ਚੌਂਕੜਾ ਮਾਰਿਆ, ਨੇਤਰ ਮੀਟੇ, ਇੱਕਦਮ ਅਸਮਾਨ ਵੱਲ ਦੇਖਿਆ ਤੇ ਅਰਦਾਸ ਕੀਤੀ, ਹੇ ਅਕਾਲ ਪੁਰਖ, ਮੈਂ ਤੇਰਾ, ਮੇਰੇ ਪੁੱਤਰ ਤੇਰੇ, ਮੇਰੇ ਸਿੱਖ ਤੇਰੇ, ਕਿਰਪਾ ਕਰੀਂ ਇਹਨਾਂ ਦੀ ਸ਼ਹੀਦੀ ਉਪਰੰਤ ਮੇਰੇ ਅੰਦਰ ਦੀ ਅਡੋਲਤਾ ਤੇ ਸਿਮਰਨ ਦੀ ਦਾਤ ਬਖਸ਼ੀਂ। ਗੁਰੂ ਸਾਹਿਬ ਟਹਿਲਦੇ ਪਏ ਸਨ, ਆਪਣੇ ਸਾਹਿਬਜ਼ਾਦਿਆਂ ਅਤੇ ਸਿੱਖਾਂ ਨੂੰ ਨਿਹਾਰ ਰਹੇ ਸਨ, ਕੁਰਬਾਨ ਜਾ ਰਹੇ ਸਨ। ਭਾਈ ਮਦਾਨ ਸਿੰਘ ਜੀ ਅਤੇ ਭਾਈ ਕੋਠਾ ਸਿੰਘ ਜੀ ਨੇ ਗੁਰੂ ਸਾਹਿਬ ਨੂੰ ਦੇਖਿਆ। ਗੁਰੂ ਸਾਹਿਬ ਨੇ ਖਾਮੋਸ਼ ਰਹਿਣ ਦਾ ਇਸ਼ਾਰਾ ਦਿੱਤਾ। ਮਹਾਰਾਜ ਜੀ ਨੇ ਬਚਨ ਕੀਤਾ, ਤੁਸੀਂ ਆਰਾਮ ਕਰ ਲਓ, ਅੱਜ ਸਾਰੇ ਸਿੰਘਾਂ ਦਾ ਪਹਿਰਾ ਮੈਂ ਦੇਵਾਂਗਾ। ਰਾਤ ਬੀਤ ਗਈ, ਪਰ ਗੁਰੂ ਕਲਗੀਧਰ ਪਿਤਾ ਜੀ ਸੁੱਤੇ ਨਹੀਂ। ਅੰਮ੍ਰਿਤ ਵੇਲਾ ਹੋ ਗਿਆ। ਮਰਜੀਵੜੇ ਸਿੱਖ ਉੱਠੇ, ਅੰਮ੍ਰਿਤ ਵੇਲੇ ਦਾ ਦੀਵਾਨ ਸਜਿਆ ਤੇ ਦੁਨੀਆ ਦੀ ਅਦੁੱਤੀ ਜੰਗ ਲਈ ਤਿਆਰ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਸਤਿਗੁਰੂ ਜੀ ਦੀ ਕਿਰਪਾ ਨਾਲ ਇੱਕ ਪਾਠ ਜਪਜੀ ਸਾਹਿਬ ਦੀ ਹਾਜ਼ਰੀ ਜ਼ਰੂਰ ਲਗਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।